ਅੱਜ ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਵੱਲੋਂ ਮੈਂਬਰ ਪਾਰਲੀਮੈਂਟ ਅਤੇ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਜੀ ਦੇ ਗ੍ਰਹਿ ਫਗਵਾੜਾ ਵਿੱਚ ਸੂਬਾ ਪ੍ਰਧਾਨ ਹਰਜੀਤ ਕੌਰ ਪੰਜੋਲਾ ਦੀ ਅਗਵਾਈ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਆਂਗਣਵਾੜੀ ਵਰਕਰਾਂ, ਹੈਲਪਰਾਂ ਨੇ ਇਕੱਠੇ ਹੋ ਕੇ ਆਪਣੇ ਹੱਕਾਂ ਲਈ ਇਨਕਲਾਬੀ ਨਾਅਰਿਆਂ ਨਾਲ ਮੈਂਬਰ ਰੋਸ ਪ੍ਰਦਰਸ਼ਨ ਕਰਦੇ ਹੋਏ ਚਾਰਜ ਸ਼ੀਟ ਦੇ ਰੂਪ ਵਿੱਚ ਮੰਗ ਪੱਤਰ ਸੌਂਪਿਆ ਅਤੇ ਪਿਛਲੇ 5 ਸਾਲਾਂ ਵਿੱਚ ਉਹਨਾਂ ਨੇ ਆਂਗਣਵਾੜੀ ਮੁਲਾਜ਼ਮਾਂ ਦੀਆਂ ਕਿੰਨੀਆਂ ਮੰਗਾਂ ਨੂੰ ਉਠਾਇਆ ਤੇ ਚਰਚਾ ਕੀਤੀ। ਰੈਲੀ ਨੂੰ ਸੰਬੋਧਨ ਕਰਦੇ ਹੋਏ ਜਥੇਬੰਦੀ ਦੇ ਜਨਰਲ ਸਕੱਤਰ ਸੁਭਾਸ਼ ਰਾਣੀ, ਮੀਤ ਪ੍ਰਧਾਨ ਕ੍ਰਿਸ਼ਨਾ ਕੁਮਾਰੀ ਨੇ ਕਿਹਾ ਕਿ ਆਈਸੀਡੀਐਸ ਸਕੀਮ ਪਿਛਲੇ 48 ਸਾਲਾਂ ਤੋਂ ਲਗਾਤਾਰ ਨਿਚਲੇ ਪੱਧਰ ਤੇ ਕੰਮ ਕਰ ਰਹੀ ਹੈ ਅਤੇ ਕੁਪੋਸ਼ਣ ਵਰਗੀਆਂ ਨਾਮੁਰਾਦ ਬਿਮਾਰੀਆਂ ਅਤੇ ਬੱਚਿਆਂ ਦੇ ਚੌਪੱਖੀ ਵਿਕਾਸ ਲਈ ਕੰਮ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਏਕੀਕ੍ਰਿਤ ਬਾਲ ਵਿਕਾਸ ਸੇਵਾਵਾਂ, ਆਈਸੀਡੀਐਸ ਯੋਜਨਾ, ਰਾਸ਼ਟਰੀ ਸਿਹਤ ਮਿਸ਼ਨ ਅਤੇ ਮਿਡ ਡੇ ਮੀਲ ਪ੍ਰੋਗਰਾਮ ਦੇ ਫਰੰਟਲਾਈਨ ਵਰਕਰ ਲੋਕਾਂ ਨੂੰ ਪੋਸ਼ਣ, ਪ੍ਰੀ ਸਕੂਲ ਸਿੱਖਿਆ, ਸਿਹਤ ਅਤੇ ਭੋਜਨ ਨਾਲ ਸੰਬੰਧਿਤ ਬੁਨਿਆਦੀ ਸੇਵਾਵਾਂ ਪ੍ਰਦਾਨ ਕਰਨ ਵਿੱਚ ਸਭ ਮਹੱਤਵਪੂਰਨ ਭੂਮਿਕਾ ਨਿਭਾ ਰਹੇ ਹਨ। ਖਾਸ ਕਰਕੇ ਗਰੀਬ ਔਰਤ ਅਤੇ ਬੱਚਿਆਂ ਲਈ। ਇਹ ਉਹ ਸਕੀਮ ਵਰਕਰ ਸਨ ਜਿਨ੍ਹਾਂ ਨੇ ਕੋਵਿਡ-19 ਮਹਾਮਾਰੀ ਅਤੇ ਲਾਕਡਾਊਨ ਦੌਰਾਨ ਆਪਣੀਆਂ ਜਾਨਾਂ ਅਤੇ ਆਪਣੇ ਪਰਿਵਾਰ ਦੀ ਜਾਨ ਨੂੰ ਖਤਰੇ ਵਿੱਚ ਪਾ ਕੇ ਲੋਕਾਂ ਤੱਕ ਪੋਸ਼ਣ, ਭੋਜਨ ਅਤੇ ਸਿਹਤ ਸੇਵਾਵਾਂ ਪਹੁੰਚਾਈਆਂ। ਹਾਲਾਂਕਿ ਇਹ ਅਫਸੋਸਨਾਕ ਹੈ ਕਿ ਭਾਰਤ ਸਰਕਾਰ ਦੁਆਰਾ ਸਾਡੇ ਨਾਲ ਬਹੁਤ ਬੇਰਹਿਮ ਅਤੇ ਅਸੰਵੇਦਨਸ਼ੀਲ ਤਰੀਕੇ ਨਾਲ ਵਿਵਹਾਰ ਕੀਤਾ ਗਿਆ। ਇਸ ਨੇ ਕੋਵਿਡ ਡਿਊਟੀ ਦੌਰਾਨ ਮਰਨ ਵਾਲੀਆਂ ਸੈਂਕੜੇ ਆਸ਼ਾ ਅਤੇ ਆਂਗਣਵਾੜੀ ਵਰਕਰਾਂ ਦੀਆਂ ਮੌਤਾਂ ਦਾ ਮੁਆਵਜ਼ਾ ਵੀ ਨਹੀਂ ਦਿੱਤਾ। ਇਸ ਦੇ ਬਜਾਏ ਸਰਕਾਰ ਨੇ ਆਈਸੀਡੀਐਸ ਬਜਟ ਅਲਾਟਮੈਂਟ ਵਿੱਚ 30% ਦੀ ਕਟੌਤੀ ਕਰ ਦਿੱਤੀ ਹੈ। ਇੰਨੀ ਮਹੱਤਵਪੂਰਨ ਸਕੀਮ ਹੋਣ ਦੇ ਬਾਅਦ ਵੀ ਇਸ ਸਕੀਮ ਨੂੰ 48 ਸਾਲਾਂ ਵਿੱਚ ਕਿਸੇ ਵੀ ਸਰਕਾਰ ਨੇ ਵਿਭਾਗ ਵਿੱਚ ਤਬਦੀਲ ਕਰਨ ਦੇ ਉਪਰਾਲੇ ਨਹੀਂ ਕੀਤੇ ਅਤੇ 48 ਸਾਲਾਂ ਤੋਂ ਇਸ ਕੰਮ ਵਿੱਚ ਕਰਨ ਵਾਲੀਆਂ ਵਰਕਰਾਂ, ਹੈਲਪਰ ਨਿਗੂਣੇ ਜਿਹੇ ਮਾਣ ਭੱਤੇ ਵਿੱਚ ਕੰਮ ਕਰਨ ਦੇ ਲਈ ਇਸ ਮਹਿੰਗਾਈ ਵਿੱਚ ਮਜਬੂਰ ਹਨ। ਪਿਛਲੇ 5 ਸਾਲਾਂ ਵਿੱਚ ਇੱਕ ਵੀ ਰੁਪਇਆ ਵਾਧੇ ਦੇ ਰੂਪ ਵਿੱਚ ਕੇਂਦਰ ਸਰਕਾਰ ਵੱਲੋਂ ਨਹੀਂ ਦਿੱਤਾ ਗਿਆ ਅਤੇ ਨਾ ਹੀ ਇਸ ਨੁਮਾਇੰਦੇ ਨੇ ਹਾਂ ਦਾ ਨਾਅਰਾ ਹੀ ਮਾਰਿਆ। ਸਰਕਾਰ ਨੇ ਲਾਭਪਾਤਰੀਆਂ ਨੂੰ ਸਿੱਧੀ ਨਕਦੀ ਟ੍ਰਾਂਸਫਰ ਸ਼ੁਰੂ ਕਰਨ, ਸਕੀਮਾਂ ਦੇ ਲਾਭ ਲਈ ਆਧਾਰ ਲਿੰਕ ਕਰਨ ਨੂੰ ਲਾਜ਼ਮੀ ਬਣਾਉਣ, ਡਿਜੀਟਾਈਜੇਸ਼ਨ ਦੇ ਨਾਂ ਤੇ ਨਿਸ਼ਾਨਾ ਬਣਾਉਣ ਅਤੇ ਨਿਗਰਾਨੀ ਕਰਨ, 3 ਤੋਂ 6 ਸਾਲ ਦੇ ਬੱਚਿਆਂ ਨੂੰ ਸਕੂਲਾਂ ਨੂੰ ਸੌਂਪਣ ਲਈ ਸਾਰੇ ਯਤਨ ਕੀਤੇ ਹਨ। NEP 2020 ਦੇ ਤਹਿਤ ਕਾਰਪੋਰੇਟਾਂ ਦੁਆਰਾ ਚਲਾਈ ਜਾਂਦੀ ਕੇਂਦਰੀ ਰਸੋਈ ਦੀ ਸ਼ੁਰੂਆਤ ਦੁਆਰਾ MDM scheme ਦਾ ਨਿੱਜੀਕਰਨ, ਰਾਸ਼ਟਰੀ ਡਿਜੀਟਲ ਮਿਸ਼ਨ ਅਤੇ ਜਨਤਕ ਸਿਹਤ ਦੀ ਨਿੱਜੀਕਰਨ ਵੱਲ ਕਦਮ ਆਦਿ। ਇਹ ਸਭ ਕੁਝ ਨਹੀਂ ਸਗੋਂ ਇਹਨਾਂ ਸਕੀਮਾਂ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਹਨ, ਜੋ ਗਰੀਬਾਂ, ਖਾਸ ਕਰਕੇ ਔਰਤਾਂ ਅਤੇ ਲੋਕਾਂ ਲਾਭ ਪਹੁੰਚਾਉਣ ਵਾਲੀਆਂ ਸਾਬਤ ਹੋਈਆਂ ਹਨ। ਇਸ ਲਈ ਆਂਗਣਵਾੜੀ ਵਰਕਰ ਹੈਲਪਰਾਂ ਵਿੱਚ ਤਿੱਖਾ ਰੋਸ ਹੈ ਅਤੇ ਜਿਸ ਸਦਕਾ ਸਾਰੇ ਮੈਂਬਰ ਪਾਰਲੀਮੈਂਟਾਂ ਤੋਂ ਪਿਛਲੇ 5 ਸਾਲਾਂ ਦਾ ਹਿਸਾਬ ਮੰਗਣ ਲਈ ਆਂਗਣਵਾੜੀ ਵਰਕਰ ਹੈਲਪਰ ਮੈਂਬਰ ਪਾਰਲੀਮੈਂਟ ਦੇ ਦੁਆਰ ਪਹੁੰਚ ਕੇ ਆਪਣੇ ਹੱਕ ਦੀ ਮੰਗ ਕਰ ਰਹੀਆਂ ਹਨ। ਅੱਜ ਦੇ ਰੋਸ ਪ੍ਰਦਰਸ਼ਨ ਨੂੰ ਮੁੱਖ ਆਗੂਆਂ ਤੋਂ ਬਿਨਾਂ ਨਿਰਲੇਪ ਕੌਰ, ਕ੍ਰਿਸ਼ਨਾ ਕੁਮਾਰੀ, ਹਰਭਜਨ ਕੌਰ, ਹਰਜੀਤ ਕੌਰ ਜਲੰਧਰ, ਸਤਵੰਤ ਕੌਰ, ਜਸਵੀਰ ਕੌਰ ਕਪੂਰਥਲਾ, ਲਖਵਿੰਦਰ ਕੌਰ, ਬਲਜੀਤ ਕੌਰ ਨਵਾਂਸ਼ਹਿਰ, ਗੁਰਮਿੰਦਰ ਕੌਰ, ਰਾਜਵਿੰਦਰ ਕੌਰ ਅੰਮ੍ਰਿਤਸਰ, ਗੁਰਬਖਸ਼ ਕੌਰ, ਸਰਬਜੀਤ ਕੌਰ ਹੁਸ਼ਿਆਰਪੁਰ, ਸੁਰਜੀਤ ਕੌਰ, ਭਿੰਦਰ ਕੌਰ ਲੁਧਿਆਣਾ, ਵਰਿੰਦਰ ਕੌਰ ਵਿਸ਼ਵਾ ਗੁਰਦਾਸਪੁਰ।
ਨੂੰ ਕਿਉਂ ਆਉਣਾ ਪਿਆ? ਕਿਉਂਕਿ ਕੇਂਦਰ ਦੀ ਸਰਕਾਰ, ਮੋਦੀ ਦੀ ਸਰਕਾਰ, ਜਿਹੜੀ ਕਿ ਬਹੁਤ ਵੱਡੇ ਵੱਡੇ ਲੋਕਾਂ ਨਾਲ ਝੂਠੇ ਵਾਅਦੇ ਕਰਦੀ ਹੈ, ਕਿਉਂਕਿ ਜਦੋਂ ਸਰਕਾਰ ਮੋਦੀ ਦੀ ਨਹੀਂ ਆਈ ਸੀਗੀ, ਉਸ ਟਾਈਮ ਮੋਦੀ ਸਾਹਿਬ ਨੇ ਲੋਕਾਂ ਨੂੰ 15-15 ਲੱਖ ਰੁਪਈਆ ਉਹਨਾਂ ਦੇ ਖਾਤੇ 'ਚ ਪਾਉਣ ਵਾਸਤੇ ਲਾਰੇ ਲਾਏ। ਉਸੇ ਤਰੀਕੇ ਦੇ ਨਾਲ ਸਾਡੀ ਆਂਗਣਵਾੜੀ ਮੁਲਾਜ਼ਮ ਯੂਨੀਅਨ, ਉਹਨਾਂ ਨੂੰ ਕਿਹਾ ਗਿਆ ਵੀ ਜੇਕਰ ਮੇਰੀ ਸਰਕਾਰ ਆਂਦੀ ਹੈ ਤਾਂ ਮੈਂ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਨੂੰ ਪੱਕਿਆ ਕਰਾਂਗੀ, ਨਾਲ ਹੀ ਉਹਨਾਂ ਨੂੰ ਪੈਨਸ਼ਨ ਤੇ ਗ੍ਰੈਚੁਇਟੀ ਦਾ ਜਿਹੜਾ ਪ੍ਰਬੰਧ ਉਹ ਕਰਵਾਉਂਗਾ। ਇਹ ਉਸ ਨੇ ਵਾਅਦੇ ਕੀਤੇ ਸੀ। ਅੱਜ ਹੋ ਕੀ ਰਿਹਾ? ਅੱਜ ਜਿਹੜੀ ਕੇਂਦਰ ਦੇ ਵਿੱਚ ਭਾਜਪਾ ਸਰਕਾਰ ਬੈਠੀ ਹੈ, ਮੋਦੀ ਦੀ ਸਰਕਾਰ ਬੈਠੀ ਹੈ, ਅੱਜ 5 ਸਾਲ ਹੋ ਗਏ ਉਹਦੀ ਸਰਕਾਰ ਬਣੀ ਨੂੰ, ਨਾ ਹੀ 5 ਸਾਲਾਂ ਦੇ ਵਿੱਚ ਆਂਗਣਵਾੜੀ ਵਰਕਰਾਂ ਦੇ ਮਾਨ ਭੱਤੇ 'ਚ ਵਾਧਾ ਕੀਤਾ, ਨਾ ਹੀ ਡਬਲ ਕੀਤਾ, ਨਾ ਹੀ ਪੈਨਸ਼ਨ ਦਿੱਤੀ। ਅੱਜ ਇਸ ਕਰਕੇ ਸਾਡੇ ਇੱਥੇ ਸੈਂਟਰ ਦੇ ਮੰਤਰੀ ਸੋਮ ਪ੍ਰਕਾਸ਼ ਜੀ, ਜਿਹੜੇ ਭਾਜਪਾ ਦੇ ਮੰਤਰੀ ਹੈ, ਤੇ ਇਸ ਕਰਕੇ ਅਸੀਂ ਅੱਜ ਉਹਨਾਂ ਨੂੰ ਦੱਸਣ ਆਏ ਹਾਂ, ਲੋਕਾਂ ਨੇ ਝੂਠੇ ਵਾਅਦੇ ਕਰਕੇ ਤੁਸੀਂ ਉਹਨਾਂ ਨੇ ਵਾਅਦੇ ਪੂਰੇ ਨਹੀਂ ਕੀਤੇ। ਨਾ ਹੀ ਜੇਕਰ ਐਤਕੀ ਇਸ ਸੀਟ ਤੋਂ ਲੜेंगे ਹੋ ਤਾਂ ਅਸੀਂ ਉਹਨਾਂ ਨੂੰ ਅੱਜ ਸਬਕ ਸਿਖਾਉਣ ਵਾਸਤੇ ਆਏ ਹਾਂ। ਜੇਕਰ ਪੰਜੇ ਸੈਂਟਰ ਦੀ ਸਰਕਾਰ ਦੇ ਵਿੱਚ ਬੈਠ ਕੇ ਵੀ ਲੋਕਾਂ ਨੇ ਜਿਹੜੇ ਝੂਠੇ ਵਾਅਦੇ ਕੀਤੇ ਨੇ ਉਹ ਪੂਰੇ ਨਾ ਕੀਤੇ, ਤਾਂ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਸਾਨੂੰ ਸਬਕ ਸਿਖਾਉਣਾ ਪੈਣਾ। ਨਾ ਹੀ ਕੇਂਦਰ ਦੀ ਸਰਕਾਰ ਵੱਲੋਂ ਜਿਹੜੇ ਮਜ਼ਦੂਰ ਹੈ ਉਹਨਾਂ ਦਾ ਵੀ ਕੋਈ ਵੀ ਜਿਹੜਾ ਫਾਇਦਾ ਨਹੀਂ ਹੋ ਰਿਹਾ, ਉਹ ਵੀ ਅੱਜ ਲੜ ਰਹੇ ਨੇ।
ਚਾਹੇ ਟੀਚਰ ਹੈ, ਚਾਹੇ ਕੋਈ ਵੀ ਮਹਿਕਮੇ ਦਾ, ਤੇ ਜਿਹੜੇ ਮਜ਼ਦੂਰਾਂ ਦੇ ਨਾ ਇਹ ਹੱਕ 'ਚ ਸਰਕਾਰਾਂ ਰਹੀਆਂ ਨੇ, ਨਾ ਕੇਂਦਰ ਤੇ ਨਾ ਪੰਜਾਬ ਦੀ ਸਰਕਾਰ ਦੀਆਂ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਉਸ ਮੋਦੀ ਸਰਕਾਰ ਨੂੰ ਵੀ ਜੇਕਰ ਸਾਡਾ ਫਰਵਰੀ ਦੇ ਵਿੱਚ ਇਸ ਮਾਣ ਭੱਤੇ ਦਾ ਜਾਂ ਪੈਨਸ਼ਨ ਦਾ ਕੋਈ ਪ੍ਰਬੰਧ ਨਾ ਕੀਤਾ, ਤਾਂ ਅਸੀਂ ਦਿੱਲੀ ਦੇ ਵਿੱਚ ਆ ਕੇ ਤੇ ਹਰ ਇੱਕ ਸਟੇਟ ਦੇ ਵਿੱਚ ਸਾਡੀ ਜਥੇਬੰਦੀ ਹੈ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਦੀ, ਅਸੀਂ ਆਪਣਾ ਝੰਡਾ ਕਾਲਾ ਲੈ ਕੇ ਜਿਹੜਾ ਵੀ ਤੇਰਾ ਮੰਤਰੀ ਕਿਸੇ ਵੀ ਸਟੇਟ ਦੇ ਵਿੱਚ ਇਲੈਕਸ਼ਨ ਲੜਨ ਵਾਸਤੇ ਆਊਗਾ, ਅਸੀਂ ਕਾਲੀਆਂ ਝੰਡੀਆਂ ਨਾਲ ਉਹਦਾ ਸਵਾਗਤ ਕਰਾਂਗੇ ਤੇ ਲੋਕਾਂ ਨੂੰ ਦੱਸਾਂਗੇ ਬਈ ਜਿਹੜੇ ਲੋਕ ਹੈ, ਜਿਹੜਾ ਮੋਦੀ ਹੈ, ਇਹ ਝੂਠੇ ਲਾਰੇ ਲਾਉਂਦਾ ਹੈ ਤੇ ਇਹ ਕਰਦਾ ਕੁਛ ਨਹੀਂ, ਤੇ ਇਸ ਨੂੰ ਸਾਨੂੰ ਭਜਾਉਣਾ ਚਾਹੀਦਾ। ਇਸ ਕਰਕੇ ਭੈਣੋ, ਤਿਆਰ ਹੋ ਜਾਓ। ਅਸੀਂ ਆਪਣਾ ਜਿਹੜਾ ਕਿ ਪੰਜਾਬ ਦੀ ਸਰਕਾਰ ਵੀ ਹੈ, ਇਸ ਨੇ ਵੀ ਲੋਕਾਂ ਨਾਲ ਬੜੇ ਵਾਅਦੇ ਕੀਤੇ ਤੇ ਨਾਲ ਸਾਡੇ ਇਸ ਮਾਨ ਸਾਹਿਬ ਨੇ ਵੀ ਵਾਅਦੇ ਕੀਤੇ ਸੀਗੇ ਬਈ ਅਸੀਂ ਆਂਗਣਵਾੜੀ ਵਰਕਰਾਂ ਨੂੰ ਪੱਕਿਆਂ ਕਰਾਂਗੇ, ਅਸੀਂ ਆਂਗਣਵਾੜੀ ਵਰਕਰਾਂ ਨੂੰ ਗਰੰਟੀ ਦੇਵਾਂਗੇ। ਤੇ ਅਸੀਂ ਇਹ ਮੰਗ ਵੀ ਕੀਤੀ, ਬਹੁਤ ਲੈਟਰਾਂ ਵੀ ਪਾਈਆਂ, ਸੈਂਟਰ ਦੀ ਸਰਕਾਰ ਦੇ ਵਿੱਚ ਵੀ ਪਾਈਆਂ, ਤੇ ਅਸੀਂ ਆਪਣੇ ਮੰਗ ਪੱਤਰ ਪੰਜਾਬ ਦੀ ਸਰਕਾਰ ਨੂੰ ਵੀ ਦਿੱਤੇ। ਨਾ ਹੀ ਸਾਡਾ ਮਿੰਨੀ ਵਰਕਰਾਂ ਨੂੰ ਫੁੱਲ ਕਰਨ ਦਾ ਜਿਹੜਾ ਸੈਂਟਰ ਦੀ ਸਰਕਾਰ ਨੇ ਕਰਨਾ ਸੀਗਾ, ਉਹ ਵੀ ਅਜੇ ਤੱਕ ਨਹੀਂ ਕੀਤਾ ਜਾ ਰਿਹਾ। ਜਿਹੜਾ ਇਹਨਾਂ ਦਾ ਕੋਈ ਫਾਇਦਾ ਹੁੰਦਾ ਹੈ, ਉਹ ਰਾਤ ਨੂੰ ਹੀ ਚਿੱਠੀਆਂ ਨਿਕਲ ਜਾਂਦੀਆਂ ਨੇ ਜਿਹੜੀਆਂ ਸਾਡੇ ਖਿਲਾਫ ਹੁੰਦੀਆਂ ਨੇ। ਇਸ ਕਰਕੇ ਭੈਣੋ, ਪੰਜਾਬ ਦੀ ਸਰਕਾਰ ਹੈ ਜਿਹੜੀ, ਉਹ ਸੁਪਰਵਾਈਜ਼ਰਾਂ ਦੀ ਭਰਤੀ ਹੈ, ਉਸ ਨੂੰ ਝੂਠੇ ਲਾਰੇ ਲਾ ਲਾ ਕੇ, ਕੋਈ ਨਾ ਕੋਈ ਆਬਜੈਕਸ਼ਨ ਲਾ ਲਾ ਕੇ ਸੁਪਰਵਾਈਜ਼ਰਾਂ ਦੀ ਵੀ ਭਰਤੀ ਨਹੀਂ ਕੀਤੀ ਜਾ ਰਹੀ, ਜਿਹੜੀ ਸਾਡੀ ਵਰਕਰਾਂ ਦੇ ਵਿੱਚੋਂ ਹੋਣੀ ਸੀ। ਅਸੀਂ ਜਿਹੜੀ ਮੰਗ ਮਨਵਾਈ ਆਪਣੇ ਪੰਜਾਬ ਦੀ ਸਰਕਾਰ ਤੋਂ ਬਈ ਅਸੀਂ ਜਿਹੜਾ ਸਾਡਾ ਮੈਡੀਕਲ ਹੈ, ਸਾਡੀ ਵਰਕਰ ਨੂੰ 1 ਮਹੀਨੇ ਦੀ ਮੈਡੀਕਲ ਛੁੱਟੀ ਮਿਲੂਗੀ, ਉਹ ਵੀ ਉਹਨਾਂ ਨੇ ਕੱਟ ਕੇ ਜਿਹੜੀ ਮੰਗ ਕੀਤੀ ਹੈ ਬਈ ਉਹ ਗਵਰਨਮੈਂਟ ਜਿਹੜਾ ਸਰਕਾਰੀ ਹਸਪੀਟਲ ਹੈ, ਉਹਦੇ ਕੋਲੋਂ ਜਿਹੜਾ ਇਹ ਮੈਡੀਕਲ ਦਾ ਜਿਹੜਾ ਉਹ ਤੋਂ ਮੈਡੀਕਲ ਦੀ ਚਿੱਠੀ ਬਣਵਾਈ ਜਾਵੇ, ਤੇ ਇਹ ਵੀ ਜਿਹੜੀ ਮੰਗ ਹੈ ਅਸੀਂ ਕੀਤੀ ਹੈ।